ये जो हम मैंने जैसे आपको पहले बताया है कि जो हमारे यहाँ एक RSS के समर्थक फैमिली थी, उनके एक मेंबर नवीन कुमार को उनका मर्डर किया गया था। सो उसमें जो अ, फिरोजपुर पुलिस है और पंजाब पुलिस, स्पेशली फिरोजपुर पुलिस, इनको बढ़िया कामयाबी मिली। जो उसका मेन शूटर बादल था, वो हमें कल अरेस्ट किया और आज एक इनकाउंटर में उसकी जो है वो इंजर्ड हो गया और बाद में हॉस्पिटल में इलाज के दौरान उसकी जो है डेथ हो गई। और उसको उसमें से जो हमें वेपन्स वगैरह वहाँ से रिकवर हुए हैं और फर्दर जो जो उसने उसको लोग भगाने के लिए आए थे, वो वहाँ से अ, जो है धुंध वगैरह और अंधेरा अंधेरे के कारण वहाँ से भाग गए। और फर्दर जो इन्वेस्टिगेशन रेड्स हम कंडक्ट कर रहे हैं और जो मुलजम हमें दूसरे और भी दो तीन मुलजम है जो हमें आइडेंटिफाइड है और जल्दी हम उनको गिरफ्तार करके और जो है जो उनका जुर्म है उस मुताबिक उनको हम सजा दिलाएंगे।
सर, कारण का पता लग सका अभी तक कि मर्डर किया ही क्यों था ये?
देखो, इसमें ना हम सारा वर्क कर रहे हैं, फर्दर जो अरेस्ट होगी उससे सारा क्लियर हो जाएगा। और जैसे मैंने आपको बताया भी कोई जो एंटी नेशनल ताकतें हैं उनके हाथ को इनकार नहीं किया जा सकता, लेकिन इसकी इन्वेस्टिगेशन अभी जो है अभी चल रही है और भी अक्यूज्ड पकड़े जाएंगे तो आपको जो है वो डिटेल में डिस्क्लोज कर देंगे।
ਸਰ, ਕੀ ਲੱਗਦਾ ਕੋਈ ਜਥੇਬੰਦੀ ਜਾਂ ਕੋਈ ਏਜੰਸੀ ਦਾ ਇਹਦੇ ਵਿੱਚ ਹੱਥ ਹੈਗਾ?
ਫਿਲਹਾਲ ਤਾਂ ਜੀ ਅਜੇ ਕੁਛ ਨਹੀਂ ਇਹੋ ਜਿਹੀ ਗੱਲ ਕਹੀ ਜਾ ਸਕਦੀ, ਕਿਉਂਕਿ ਜਿਵੇਂ ਕਈ ਇੱਕ ਜਥੇਬੰਦੀ ਹੋਰ ਹੀ ਕਿਸੇ ਨੇ ਜ਼ਿੰਮੇਵਾਰੀ ਲੈ ਲਈ ਸੀਗੀ। ਜਿਵੇਂ ਤੁਹਾਨੂੰ ਦੱਸਿਆ ਵੀ ਇਹੋ ਜਿਹੇ ਲੋਕ ਜਿਹੜੇ ਹੈਗੇ ਆ, ਉਹ ਇਹੋ ਜਿਹੀਆਂ ਜ਼ਿੰਮੇਵਾਰੀਆਂ ਲੈਣ ਲਈ ਪੁਲਿਸ ਦਾ ਧਿਆਨ ਭਟਕਾਉਂਦੇ ਆ ਵੀ ਪੁਲਿਸ ਜਿਹੜੀ ਅਸਲ ਦਿਸ਼ਾ ਨਾਲੋਂ ਦੂਸਰੀ ਦਿਸ਼ਾ ਵੱਲ ਚੱਲ ਪਈ। ਸੋ ਅਸੀਂ ਕਿਸੇ ਵੀ ਚੀਜ਼ ਨੂੰ ਇਹੋ ਜਿਹੀ ਨੂੰ ਚੀਜ਼ ਨੂੰ ਅਸੀਂ ਪੁਖਤਾ ਨਹੀਂ ਮੰਨਦੇ ਵੀ ਉਹ ਕੋਈ ਕੀ ਪੋਸਟ ਪਾ ਰਿਹਾ, ਕੋਈ ਨਹੀਂ ਪਾ ਰਿਹਾ। ਅਸੀਂ ਆਪਣੀ ਇਨਵੈਸਟੀਗੇਸ਼ਨ ਠੋਸ ਸਹੀ ਢੰਗ ਦੇ ਨਾਲ, ਪ੍ਰੈਕਟੀਕਲ ਢੰਗ ਦੇ ਨਾਲ, ਕੋਰ ਪੁਲਿਸਿੰਗ ਦੇ ਢੰਗ ਦੇ ਨਾਲ ਕਰ ਰਹੇ ਹਾਂ, ਤਾਂ ਕਿ ਕਿਸੇ ਵੀ ਤਰ੍ਹਾਂ ਦੀ ਸਾਡੀ ਜਿਹੜੀ ਆ ਕੋਈ ਗਲਤ ਅਫਵਾਹ ਫੈਲਾ ਕੇ ਜਾਂ ਕੋਈ ਗਲਤ ਇਨਫੋਰਮੇਸ਼ਨ ਦੇ ਕੇ ਸਾਡੇ ਇਨਵੈਸਟੀਗੇਸ਼ਨ ਨੂੰ ਜਿਹੜਾ ਹੈਗਾ ਵਾ ਪ੍ਰਭਾਵਿਤ ਨਾ ਕਰ ਸਕੇ। ਔਰ ਮੈਂ ਤੁਹਾਨੂੰ ਪੂਰਾ ਯਕੀਨ ਦਿਵਾਉਣਾ ਵੀ ਆਉਣ ਵਾਲੇ ਟਾਈਮ 'ਚ ਇਹਦੇ 'ਚ ਹੋਰ ਵੀ ਵਧੀਆ ਸਿੱਟੇ ਕੱਢਾਂਗੇ।
ਸਰ, ਜਿਹੜੀ ਬਾਦਲ ਦੀ ਮੌਤ ਹੋਈ ਹੈ, ਇਹ ਜਿਹੜੀ ਆ ਪੁਲਿਸ ਦੀ ਗੋਲੀ ਨਾਲ ਹੋਈ ਹੈ ਤੇ ਜਾਂ ਜਿਹੜੇ ਉਹਦੇ ਸਾਥੀ ਸੀ ਉਹਨਾਂ ਦੀ ਗੋਲੀ ਨਾਲ ਹੋਈ ਹੈ?
ਸੀ ਉਹਦੇ ਜਿਹੜੀਆਂ ਗੋਲੀਆਂ ਲੱਗੀਆਂ ਜੀ, ਉਹ ਹੁਣ ਪੋਸਟਮਾਰਟਮ ਦੇ ਵਿੱਚ ਡਾਕਟਰ ਸਾਹਿਬ ਉਹਨੂੰ ਕੱਢਣਗੇ, ਫੇਰ ਪਤਾ ਲੱਗੂਗਾ ਵੀ ਕਿਹੜੇ ਕਿਹੜੇ ਬੋਰ ਦੀ ਗੋਲੀ ਉਹਨੂੰ ਹਿੱਟ ਹੋਈ ਹੈ। ਸੋ ਮੌਕੇ ਤੇ ਸਾਨੂੰ ਪੁਆਇੰਟ ਬੱਤੀ ਬੋਰ ਤੇ ਪੁਆਇੰਟ ਤੀਹ ਬੋਰ ਦੇ ਪਿਸਟਲ ਰਿਕਵਰ ਹੋਏ ਆ, ਜਿਹੜੇ ਕਿ ਮੁਲਜ਼ਮਾਂ ਦੇ ਕੋਲ ਸੀਗੇ, ਤੇ ਇਹ ਦੋਵੇਂ ਬੋਰ ਦੇ ਵੈਪਨ ਪੁਲਿਸ ਕੋਲ ਨਹੀਂ ਹੁੰਦੇ।
ਸੋ ਜੇ ਉਹਨਾਂ ਚੋਂ ਗੋਲੀਆਂ ਨਿਕਲ ਗਈਆਂ, it means ਉਹਨਾਂ ਦੇ ਨਾਲ ਹੋਈ ਹੈ।
ਕਿ ਸਰ, ਇਹ ਸਵਾਲ ਨਾ ਵੀ
ਸਰ, ਫਿਰ ਮੁਕੱਦਮਾ ਦਰਜ ਵੀ
ਸਰ, ਇਸ ਕੇਸ ਦੇ ਵਿੱਚ ਟੋਟਲ ਕਿੰਨੇ ਕਿੰਨੇ ਆਰੋਪੀ ਸੀ ਸਰ?
ਤੁਹਾਡੇ ਨਾਲ ਬਾਦਲ ਗਿਆ ਸੀ ਸਰ, ਤੁਹਾਡੇ ਨਾਲ ਬਾਦਲ ਗਿਆ ਸੀਗਾ ਤੇ ਇਹ ਮਤਲਬ ਤੁਹਾਡੀ ਕਸਟਡੀ ਚੋਂ ਛੁੱਟ ਕੇ ਜਿਹੜਾ ਉਹ ਉਸ ਸਾਈਡ ਚਲਾ ਗਿਆ ਸੀਗਾ ਤੇ ਜਾਂ ਤੁਹਾਡੇ ਵਾਲੀ ਸਾਈਡ ਖੜਾ ਸੀ?
ਨਹੀਂ ਨਹੀਂ ਜਦੋਂ ਅਸੀਂ ਉੱਥੇ ਰਿਕਵਰੀ ਕਰਾਉਣ ਵਾਸਤੇ ਗਏ, ਇਹਨੇ ਦੱਸਿਆ ਵੀ ਉੱਥੇ ਬੰਦੇ ਹੋ ਸਕਦੇ ਆ, ਕਿਉਂਕਿ ਇਹਦੇ ਨਾਲ ਉਹਨਾਂ ਨੇ ਜਦੋਂ ਇਹ ਫੜਿਆ ਗਿਆ ਕੱਲ ਸ਼ਾਮ ਨੂੰ ਦੁਪਹਿਰੇ ਜੇ, ਉਦੋਂ ਇਹਨੇ ਜਿਹੜਾ ਹੈਗਾ ਇਹ ਦੱਸਿਆ ਵੀ ਜਦੋਂ ਇਹਦੀ ਇੰਟਰੋਗੇਸ਼ਨ ਕੀਤੀ ਗਈ ਫੜਨ ਤੋਂ ਬਾਅਦ, ਇਹਨੇ ਕਿਹਾ ਵੀ ਉੱਥੇ ਬੰਦਿਆਂ ਨੇ ਆਉਣਾ ਵਾ, ਉਹਨਾਂ ਗੱਡੀ ਲੈ ਕੇ ਆਉਣਾ, ਉਹ ਮੈਨੂੰ ਉੱਥੋਂ ਰਾਜਸਥਾਨ ਟਪਾਉਣਗੇ। ਜਦੋਂ ਪੁਲਿਸ ਪਾਰਟੀ ਉੱਥੇ ਰੇਡ ਕਰਨ ਗਈ ਸ਼ਮਸ਼ਾਨ ਘਾਟ ਦੇ ਵਿੱਚ, ਉੱਥੇ ਜਦੋਂ ਉਹਨਾਂ ਨੇ ਫਾਇਰ ਖੋਲਿਆ, ਪੁਲਿਸ ਨੂੰ ਇਹ ਥੋੜਾ ਪਤਾ ਸੀਗਾ ਵੀ ਉੱਥੇ ਲੈਸ ਹੋ ਕੇ ਹਥਿਆਰਾਂ ਨਾਲ ਬੈਠੇ। ਪਹਿਲਾਂ ਉਹਨਾਂ ਨੂੰ ਪੁਲਿਸ ਨੇ ਅਗਾਹ ਕੀਤਾ, ਚੈਲੰਜ ਕੀਤਾ ਵੀ ਤੁਸੀਂ ਪੁਲਿਸ ਪਾਰਟੀ ਆ, ਵੀ ਤੁਸੀਂ ਇਹਨੂੰ ਫਾਇਰ ਜਿਹੜਾ ਵਾ ਬੰਦ ਕਰ ਦਿਓ, ਬਟ ਉਹਨਾਂ ਨੇ ਫਾਇਰ ਬੰਦ ਨਹੀਂ ਕੀਤਾ। ਉਹਨਾਂ ਵੱਲੋਂ ਗਿਆਰਾਂ ਰੌਂਦ ਫਾਇਰ ਹੋਏ ਜਿਹੜੇ ਸਾਨੂੰ ਖੋਲ ਮਿਲੇ ਆ। ਸੋ ਪੁਲਿਸ ਨੇ ਫਿਰ ਆਪਣੇ ਬਚਾਅ 'ਚ ਇਹ ਇਧਰੋਂ ਫਾਇਰ ਕੀਤਾ ਔਰ ਉਸ ਦੌਰਾਨ ਜਿਹੜੀ ਜਿਹੜੀ ਉਹ ਗੋਲੀ ਚੱਲੀ ਆ, ਉਹਦੇ ਸਾਡਾ ਇੱਕ ਮੁੰਡਾ ਜ਼ਖਮੀ ਹੋਇਆ, ਹੈੱਡ ਕਾਂਸਟੇਬਲ ਬਲਕੌਰ ਸਿੰਘ, ਤੇ ਇੱਕ ਜਿਹੜਾ ਇਹ ਬਾਦਲ ਆ, ਇਹ ਜ਼ਖਮੀ ਹੋਇਆ। ਇਹਨਾਂ ਨੂੰ ਅਸੀਂ ਹਸਪੀਟਲ ਪਹੁੰਚਾ ਦਿੱਤਾ।
ਸਰ, ਹੁਣ ਜਿਹੜੇ ਬਾਦਲ ਦੇ ਸਾਥੀ, ਉਹਨਾਂ ਤੇ ਮੁਕੱਦਮਾ ਦਰਜ ਵੀ ਹੋਊਗਾ ਫਿਰ?
ਬਿਲਕੁਲ ਹੋਊਗਾ ਜੀ, ਬਿਲਕੁਲ।
ਕਿਸ ਤਰ੍ਹਾਂ ਦਾ ਹੋਊਗਾ ਉਹਨਾਂ ਦੇ ਉੱਪਰ ਜੋ ਕਾਰਵਾਈ ਹੋਊ?
ਤਿੰਨ ਸੌ ਸੱਤ ਦਾ ਮੁਕੱਦਮਾ ਦਰਜ ਹੋਊਗਾ, ਤਾਂ ਜੇ ਇਹਦੀ ਜਿਵੇਂ ਹੁਣ ਡੈਥ ਹੋਈ ਹੈ, ਤਿੰਨ ਸੌ ਸੱਤ ਦਾ ਤਾਂ ਇਹ ਮੁਕੱਦਮਾ ਦਰਜ ਕਰਤਾ ਆਰਮਸ ਐਕਟ ਦਾ, ਹੁਣ ਉਹ ਚ ਵਾਧਾ ਜੁਰਮ ਤਿੰਨ ਸੌ ਦੋ ਦਾ ਕਰਾਂਗੇ ਕਿਉਂਕਿ ਬੰਦਾ ਮਰ ਗਿਆ।
ਸਰ, ਕੋਈ ਲੇਡੀ ਦਾ ਐਂਗਲ ਆਇਆ ਜੀ?
ਸਰ, ਜਿਹੜੀ ਲੇਡੀਜ਼ ਜਿਹੜੀ ਲੇਡੀਜ਼ ਗ੍ਰਿਫਤਾਰ ਕੀਤੀ ਆ, ਉਹਦਾ ਰੋਲ ਕੀ ਹੈ ਵਿੱਚ?
ਕੋਈ ਲੇਡੀ ਦਾ ਐਂਗਲ ਆਇਆ ਕੋਈ?
ਵੇਖੋ, ਉਹਦਾ ਰੋਲ ਦੇ ਉੱਤੇ ਅਜੇ ਮਜ਼ੀਦ ਪੁੱਛਗਿੱਛ ਚੱਲ ਰਹੀ ਹੈ। ਉਹ ਕਈ ਥਾਵਾਂ ਦੇ ਉੱਤੇ ਲਿੰਕ ਕੀਤਾ ਜਾ ਰਿਹਾ, ਪਨਾਹ ਵਾਲੀਆਂ ਗੱਲਾਂ ਵੀ ਹੈਗੀਆਂ ਵਾ, ਇਹਨਾਂ ਨੂੰ ਲੈ ਕੇ ਜਾਣਾ ਵੀ ਹੈਗਾ ਵਾ, ਰਾਹ ਸਾਫ਼ ਕਰਨ ਵਾਲੀ ਵੀ ਗੱਲ ਹੈਗੀ ਆ। ਸੋ ਉਹ ਕਈ ਕਈ ਡਾਇਰੈਕਸ਼ਨਸ ਦੇ ਵਿੱਚ ਕੰਮ ਚੱਲ ਰਿਹਾ। ਨੈਕਸਟ ਜਿਹੜੀ ਸਾਡੀ ਡਿਵੈਲਪਮੈਂਟ ਹੋਊਗੀ, ਉਹ ਬੜੀ ਪੁਖਤਾ ਤੇ ਵਧੀਆ ਹੋਊਗੀ, ਉਹਦੇ ਚ ਤੁਹਾਨੂੰ ਸਾਰਾ ਹੀ ਖੁਲਾਸਾ ਕਰਦਾ।